ਸਾਰਾ ਦ੍ਰਿਸ਼ਟਾਂਤ ਜਿਹੜਾ ਚੱਲ ਰਿਹਾ ਅੱਜ ਕੱਲ੍ਹ, ਉਹਦੇ ਨਾਲ ਜੁੜਿਆ ਹੋਇਆ। ਬਈ ਇੱਕ ਇੱਕ ਕਰਕੇ ਕੁਝ ਬੰਦਿਆਂ ਦੀ ਜਿਹੜੀ ਹੈ ਨਾ ਉਹ ਵਾਪਸੀ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਕਹਿੰਦੇ ਮੈਂ ਅਨਿਲ ਜੋਸ਼ੀ ਸਾਹਿਬ ਵੀ ਉਹ ਬੜੇ ਜੋਸ਼ ਨਾਲ ਵਾਪਸ ਆਏ।
ਫਿਰ ਇਸ ਨੂੰ ਤੁਸੀਂ ਮੰਨਦੇ ਹੋ ਕਿ ਲੀਡਰਾਂ ਨੂੰ ਪਤਾ ਲੱਗ ਰਿਹਾ ਕਿਆ ਕੁਝ ਹੋਣਾ ਹੈ, ਕਿ ਵੀ ਆਪੋ ਆਪਣੀ ਜਗ੍ਹਾ ਤੇ ਚਲੇ ਚੱਲੀਏ, ਦੂਜੀ ਜਗ੍ਹਾ ਤੇ ਆ ਕੇ ਬੈਠਾਂਗੇ, ਕੱਲ ਨੂੰ ਬਈ ਉਹ ਉਹਨਾਂ ਦੇ ਕੋਟੇ 'ਚ ਜਾਣਾ ਪਵੇ ਤਾਂ ਫੇਰ ਕੀ ਕਰਾਂਗੇ?
ਕਿ ਆਉਣ ਵਾਲਾ ਭਵਿੱਖ ਜਿਹੜਾ ਚੰਗਾ ਹੈ। ਜੀ, ਜਗ੍ਹਾ ਉਹ ਖਾਲੀ ਨਾ ਮਿਲੇ।
ਫਿਰ ਉਹ ਕੱਲ ਨੂੰ ਉਹ ਨਾ ਸਾਡੇ ਨਾਲ ਤੁਰਨ ਦਿਲੋਂ ਕਿ ਤੂੰ ਤਾਂ ਸਾਨੂੰ ਛੱਡ ਕੇ ਭੱਜ ਗਿਆ ਸੀ, ਕਿਉਂ ਨਾ ਉੱਥੇ ਹੀ ਚੱਲੀਏ, ਉਹਨਾਂ ਦੇ ਕੋਟੇ 'ਚ ਜਾ ਕੇ ਆਪਦੀ ਜਗ੍ਹਾ ਮੱਲੀਏ।
ਜੀ, ਬਿਲਕੁਲ।
ਠੰਡਲ ਸਾਹਿਬ ਆ ਗਏ, ਫਿਰ ਇਸ ਤੋਂ ਇਲਾਵਾ ਜੋਸ਼ੀ ਸਾਹਿਬ ਆ ਗਏ।
ਜੀ ਜੀ,
ਹੁਣ ਜੋਸ਼ ਵੀ ਆ ਗਿਆ ਅਕਾਲੀਆਂ 'ਚ ਕਿ ਬੰਦੇ ਆਉਣੇ ਸਟਾਰਟ ਹੋ ਗਏ। ਹੁਣ ਬੰਦੇ ਬਾਹਰੋਂ ਆ ਨਹੀਂ ਰਹੇ, ਬੰਦੇ ਆਪਣੇ ਹੀ ਜਿਹੜੇ ਆ ਉਹੀ ਮੁੜਨੇ ਸ਼ੁਰੂ ਹੋ ਗਏ ਆ।
ਆਪਣੇ ਆ ਰਹੇ ਜੀ।
ਤਾਂ ਹੁਣ ਘੱਟੋ ਘੱਟ ਇਹ ਤੇ ਨਹੀਂ ਨਾ ਵੀ ਹੁਣ ਨਹੀਂ ਮੁੜਦੇ ਯਾਰ, ਯਾਰ ਮੁੜਨ ਤੇ ਲੱਗ ਪਏ ਆ ਨਾ। ਗੱਲ ਜਿਹੜੀ ਹੈ ਨਾ ਸਭ ਉਹ ਇਹੋ ਆ ਕਿ ਜੋਸ਼ੀ ਪੱਟੀ ਤੋਂ ਨੇ, ਠੀਕ ਹੈ ਜੀ, ਕਾਰੋਬਾਰੀ ਨੇ, ਮਿਹਨਤੀ ਵਿਅਕਤੀ ਸੀ, ਚੰਗਾ ਕਾਰੋਬਾਰ ਖੜਾ ਕੀਤਾ।
ਜੀ, ਹੂੰ
ਉਸ ਤੋਂ ਬਾਅਦ ਇਹ ਆਪਣਾ ਰਾਜਨੀਤਿਕ ਭਵਿੱਖ ਤਲਾਸ਼ਣ, ਕਿਉਂਕਿ ਅਕਾਲੀ ਦਲ 'ਚ ਤੇ ਪੱਟੀ ਜਿਹੜਾ ਕੈਰੋਂ ਫੈਮਿਲੀ ਕੋਲ ਸੀਗਾ ਨਾ, ਬਹੁਤ ਤਗੜੀ ਫੈਮਿਲੀ ਹੈ ਰਾਜਨੀਤਿਕ ਤੌਰ ਤੇ।
ਹੂੰ ਹੂੰ ਤੇ ਉੱਤੇ ਫੌ ਪੈਣਾ ਥੋੜਾ ਔਖਾ ਸੀ।
ਹਾਂਜੀ, ਉਸ ਤੋਂ ਬਾਅਦ ਫਿਰ ਇਹ ਮੂਵ ਹੋਏ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਮਤਲਬ ਰਾਜਨੀਤੀ ਸ਼ੁਰੂ ਕਰਦੇ ਆ ਤੇ ਕਿਸੇ ਟਾਈਮ ਸਿੱਧੂ ਸਾਹਿਬ ਨਾਲ ਬਹੁਤ ਗੋਡੀ ਯਾਰੀ ਸੀ, ਅਕਾਲੀਆਂ ਦੇ ਚੋਟੀ ਦੇ ਨੇਤਾਵਾਂ ਨਾਲ ਗੋਡੀ ਯਾਰੀ ਸੀ, ਮੰਤਰੀ ਵੀ ਬਣੇ।
ਹੂੰ
ਇਹਨਾਂ ਦੇ ਭਰਾ ਦਾ ਕੁਟਾਪਾ ਕਰ ਦਿੱਤਾ ਅਕਾਲੀਆਂ ਨੇ ਪੱਟੀ, ਝਗੜਾ ਹੋ ਗਿਆ, ਸ਼ਾਇਦ ਕਚਹਿਰੀਆਂ 'ਚ ਹੋਇਆ ਕਿ ਕਿੱਥੇ ਹੋਇਆ ਮੈਨੂੰ ਯਾਦ ਨਹੀਂ।
ਜੀ। ਹੂੰ
ਉਦੋਂ ਬੜਾ ਨਾਰਾਜ਼ ਹੋਏ ਤੇ ਬੜੀਆਂ ਗੱਲਾਂ ਹੋਈਆਂ, ਪਰ ਫਿਰ ਵੀ ਉਦੋਂ ਵੱਡੇ ਬਾਦਲ ਜਿਉਂਦੇ ਸਨ ਤੇ ਟਿਕ ਟਿਕਾ ਹੋ ਗਿਆ।
ਹੂੰ
ਮਤਲਬ ਕਿ ਤੁਸੀਂ ਦੇਖੋ ਕਿ ਇੱਕ ਬੰਦੇ ਨੇ ਬਿਲਕੁਲ ਹੇਠਾਂ ਤੋਂ ਰਾਜਨੀਤੀ ਸ਼ੁਰੂ ਕੀਤੀ ਤੇ ਮੰਤਰੀ ਤੱਕ ਗਿਆ।
ਹੂੰ
ਅਨਿਲ ਜੋਸ਼ੀ ਮਾਝੇ ਦੇ ਵਿੱਚ ਕਹਿ ਲਓ ਕਿ ਕਿਸੇ ਸਮੇਂ ਬਹੁਤ ਵੱਡਾ ਨਾਮ ਸੀ।
ਜੀ।
ਕੁਝ ਵਿਵਾਦ ਵੀ ਜੁੜਦੇ ਨੇ, ਮੈਂ ਜਿਵੇਂ ਕਿਹਾ ਕਿ ਕੁੱਟਮਾਰ ਵਾਲਾ ਮਸਲਾ ਹੋ ਗਿਆ, ਆਪਸ 'ਚ ਲੜਾਈ ਵਾਲਾ ਮਸਲਾ ਹੋ ਗਿਆ। ਇੱਕ ਵਾਰੀ ਇਹਨਾਂ ਦੇ ਮੁੰਡੇ ਦੇ ਵੀ ਫੋਟੋ ਆ ਗਈ ਸੀ ਸਰਕਾਰੀ ਗੱਡੀ, ਕੁਛ ਇਸ ਤਰ੍ਹਾਂ ਦਾ, ਕਈ ਇਸ ਤਰ੍ਹਾਂ ਦੇ ਹੋਏ ਨੇ।
ਹੂੰ ਹਾਂਜੀ, ਉਹ ਚਲੋ ਉਸ ਵਿਵਾਦ ਸਭ ਨਾਲ ਜੁੜਦੇ।
ਉਸ ਤੋਂ ਬਾਅਦ ਕੀ ਆ ਕਿ ਇਹ ਮਤਲਬ ਅਕਾਲੀਆਂ ਬੰਨਿਓ ਜੇ ਤੁਸੀਂ ਦੇਖੋ ਕਿਤੇ ਚੋਣਾਂ ਲੜੇ, ਭਾਜਪਾ 'ਚ ਰਹੇ, ਹੁਣ ਵਾਪਸ ਫੇਰ ਅਕਾਲੀਆਂ 'ਚ।
ਹੂੰ
ਤਾਂ ਯਾਨੀ ਕੁੱਲ ਮਿਲਾ ਕੇ ਇਹਨਾਂ ਨੂੰ ਹਾਰ ਤਾਂ ਮਿਲੀ ਹੈ ਪਿਛਲੀ।
ਜੀ।
ਜੇ ਆਪਾਂ ਚੋਣਾਂ ਦੀ ਕਹਾਣੀ ਦੇਖੀਏ ਕਿ ਬਈ ਖਾਸ ਤੌਰ ਤੇ ਲੋਕ ਸਭਾ ਦਾ ਇਲੈਕਸ਼ਨ ਲੜੇ, ਹਾਰ ਗਏ।
ਹੂੰ
ਵਿਧਾਨ ਸਭਾ ਦਾ ਇਲੈਕਸ਼ਨ ਲੜੇ ਅਕਾਲੀ ਦਲ ਵੱਲੋਂ, ਹਾਰ ਗਏ।
ਜੀ।
ਫੇਰ ਇਹ ਭਾਜਪਾ 'ਚ ਜਾਂਦੇ ਹੈ। ਤੇ ਜਦੋਂ ਭਾਜਪਾ 'ਚ ਗਏ ਸਨ, ਗੱਲਾਂ ਕੌੜੀਆਂ ਫਿੱਕੀਆਂ ਕਹਿ ਕੇ ਗਏ ਸਨ ਕਿ ਬਈ ਇੱਥੇ ਇਦਾਂ ਦੀ ਰਾਜਨੀਤੀ ਹੋ ਰਹੀ ਹੈ, ਇੱਥੇ ਇਦਾਂ ਦੀ ਰਾਜਨੀਤੀ ਹੋ ਰਹੀ ਹੈ। ਹੁਣ ਫੇਰ ਵਾਪਸ ਆ ਗਏ ਆ। ਤੇ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਹੁਣ ਦਿਲਚਸਪ ਹੋਏਗਾ ਦੇਖਣਾ ਕਿ ਅਕਾਲੀ ਦਲ ਇਸ ਤੋਂ ਅੱਗੇ ਕੀ ਕਰਦਾ ਹੈ।
ਹੂੰ
ਚਲੋ ਕੁਝ ਬੰਦੇ ਨਾਰਾਜ਼ ਜੁੜ ਰਹੇ ਨੇ ਨਾਲ, ਕੁਝ ਗੱਲਾਂ 'ਚ ਉਹਨਾਂ ਨੂੰ ਹੌਸਲਾ ਮਿਲਦਾ, ਲੋਕ ਕਹਿੰਦੇ ਕਿ ਸ਼ਾਇਦ ਯਾਰ ਤੁਸੀਂ ਆ ਹੀ ਜਾਓ।
ਜੀ ਜੀ
ਅੱਗੇ ਤਾਂ ਕਹਿੰਦੇ ਡਾਇਨਾਸੌਰ ਵਾਪਸ ਆ ਸਕਦੇ, ਅਕਾਲੀ ਨਹੀਂ ਮੁੜਦੇ।
ਹੂੰ ਹੂੰ ਹੂੰ
ਮਤਲਬ ਕਿ ਉਹ ਕੁਝ ਹੁਣ ਥਾਵਾਂ ਤੇ ਮੋੜਾਂ ਤੇ ਗੱਲਾਂ ਹੁੰਦੀਆਂ ਕਿ ਯਾਰ ਸ਼ਾਇਦ ਇਹਨਾਂ ਦੀ ਵੀ ਗੱਲ ਬਣ ਜਾਊਗੀ 2-4 ਸਾਲਾਂ ਨੂੰ, ਉਹ ਚੀਜ਼ ਤੋਂ ਹੌਸਲਾ ਮਿਲਦਾ ਹੈ।
ਹੂੰ ਹੂੰ ਜੀ, ਕਿਉਂਕਿ ਆ ਹੋਣ ਵਾਲੀ ਸਰਕਾਰ ਦਾ ਕੋਈ ਬਹੁਤਾ ਨਹੀਂ ਕਾਰਗੁਜ਼ਾਰੀ ਚੰਗੀ ਰਹੀ।
ਤੇ ਆ ਥੋੜੀ ਇਹਦੀ ਪਰਫਾਰਮੈਂਸ ਦਾ ਵੀ ਫਰਕ ਪੈਂਦਾ।
ਜੀ ਜੀ ਜੀ।
ਤਾਂ ਇਸ ਕਰਕੇ ਹੁਣ ਦੇਖੋ ਅੱਗੇ, ਕਿਉਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਅਸਲੀ ਤਸਵੀਰ ਤੇ ਇੱਕ ਸਾਲ ਬਾਅਦ ਆਪਣੇ ਸਾਹਮਣੇ ਨਿਕਲ ਕੇ ਆਊਗੀ।
ਹੂੰ ਜੀ ਜੀ
ਇਹ ਤਾਂ ਹਾਲੇ ਹੁਣ ਵਿਉਂਤਾਂ ਚੱਲ ਰਹੀਆਂ ਨੇ, ਜੋੜ ਤੋੜ ਚੱਲ ਰਿਹਾ, ਉਸ ਤੋਂ ਬਾਅਦ ਇਹ ਸਾਰਾ ਕੁਝ ਹੋਏਗਾ। ਸੌਰੀ, ਉਹ ਕਹਿ ਰਹੇ ਕਿ ਤਰਨ ਤਾਰਨ ਤੋਂ ਨੇ। ਅੱਛਾ ਠੀਕ ਹੈ ਜੀ, ਪੱਟੀ ਤੋਂ ਨਹੀਂ ਹੈਗੇ, ਪਰ ਮੇਰੇ ਖਿਆਲ ਦੇ ਨਾਲ ਝਗੜਾ ਇਹਨਾਂ ਦਾ ਪੱਟੀ ਵਾਲੀ ਸਾਈਡ ਹੋਇਆ ਸੀ ਕਿ ਤਰਨ ਤਾਰਨ।
ਜੀ ਜੀ ਜੀ। ਚਲੋ ਕੰਗ ਸਾਹਿਬ ਇਹ ਤੇ ਦੱਸ ਰਹੇ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੇਲੇ ਕਹਿੰਦੇ ਜੋਸ਼ੀ ਦੇ ਭਰਾ ਦਾ ਜਿਹੜਾ ਚੱਕਰ ਪਿਆ
ਚਲੋ ਮੈਂ ਇਸ ਚੀਜ਼ ਨੂੰ, ਅੱਛਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਬੜੀ ਉਹ ਮਤਲਬ ਕਿ ਖੜਕੇ ਦੜਕੇ ਵਾਲੀ ਕਹਾਣੀ ਹੋਈ ਆ।
ਜੀ।
ਅੱਛਾ ਤਰਨ ਤਾਰਨ ਤੋਂ ਨੇ ਇਹ ਜੋਸ਼ੀ ਸਾਹਿਬ, ਠੀਕ ਹੈ ਜੀ। ਚਲੋ ਮੈਂ ਆਖਿਆ ਕਿਤੇ ਪੱਟੀ ਤੋਂ ਨੇ, ਪਰ ਝਗੜਾ ਜਿਹੜਾ ਉਦੋਂ ਹੋਇਆ ਸੀਗਾ ਉਹ ਸ਼ਾਇਦ ਪੱਟੀ ਦਾ।
ਜੀ ਜੀ। ਚਲੋ ਕੁਛ ਮਿੱਤਰ ਕਹਿ ਰਹੇ ਨੇ ਕਿ ਡੈਪੂਟੇਸ਼ਨ ਵਾਲੇ ਵਾਪਸ ਆ ਰਹੇ ਨੇ। ਚਲੋ ਜਿਵੇਂ ਵੀ ਹੈ ਵਾਪਸ ਆ ਰਹੇ ਨੇ।
ਹਾਂ ਇਹ ਵੀ ਹੈ ਜੀ।
ਮਿੰਟੂ ਜੀ ਸਮਾਂ ਹੋ ਚੱਲਿਆ, ਪਰ ਇੱਕ ਕਮੈਂਟ ਸੀ ਲਲਿਤ ਹੋਰਾਂ ਦਾ, ਮੈਨੂੰ ਚੇਤੇ ਆ ਸ਼ੁਰੂ ਦੇ ਵਿੱਚ ਵੀ ਕਹਿੰਦੇ ਬਈ ਮਹਿਕਮਿਆਂ ਤੋਂ
ਅੱਛਾ ਕਹਿੰਦੇ ਵੀ ਝਗੜਾ ਵੀ ਇਹਨਾਂ ਦਾ ਤਰਨ ਤਾਰਨ ਹੋਇਆ ਸੀ।
ਜੀ।
ਠੀਕ ਹੈ ਜੀ, ਠੀਕ ਹੈ।
ਚਲੋ।